ਵੜਨ ਨਹੀਂ ਦਿੰਦਾ ਚੰਡੀਗੜ੍ਹ 'ਚ। ਮੈਨੂੰ ਦੱਸੋ, ਅੱਜ ਤੱਕ ਕੋਈ ਪੋਲੀਟੀਕਲ ਪਾਰਟੀ ਪੰਜਾਬ ਦੀ ਜਾਂ ਕੋਈ ਜਥੇਬੰਦੀ ਕਿਸੇ ਨੂੰ ਚੰਡੀਗੜ੍ਹ ਵਿੱਚ ਮੁਜ਼ਾਹਰਾ ਕਰਨ ਦਿੱਤਾ? ਕਿਉਂ? ਚੰਡੀਗੜ੍ਹ ਸਾਡਾ ਹੈ, ਸਾਡਾ ਸੰਵਿਧਾਨਕ ਹੱਕ ਹੈ। ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਅਸੀਂ ਫੋਰਨਰ ਹਾਂ? ਤੋਂ ਦੂਜੀ ਮੰਗ ਸਾਡੀ ਇਹ ਹੈ। ਤੀਸਰੀ ਗੱਲ ਸਾਡੀ ਇਹ ਹੈ ਵੀ ਕਿਸਾਨ ਅੱਜ ਐਨਵਾਇਰਮੈਂਟ ਪੋਲਿਊਟ ਹੋ ਗਿਆ, ਪਾਣੀ ਵੀ ਪੋਲਿਊਟ ਹੋ ਗਿਆ ਤੇ ਹਵਾ ਵੀ ਪੋਲਿਊਟ ਹੋ ਗਈ। ਕਿਸਾਨਾਂ ਤੇ ਪਰਾਲੀ ਦੀ ਅੱਗ ਲਾ ਕੇ ਤਾਂ ਸਾਨੂੰ ਕਰਦੇ ਨੇ ਬਦਨਾਮ ਸਾਰਿਆਂ ਨੂੰ। ਆ ਜਿਹੜੇ ਰੋਜ਼ ਇਹਨਾਂ ਦੇ ਪਿਓ ਇੰਡਸਟਰੀ ਵਾਲੇ ਧਰਤੀ 'ਚ ਗੰਦਾ ਪਾਣੀ ਸਿੱਟੀ ਜਾਂਦੇ ਨੇ, ਜਿਹੜੇ ਹਵਾ 'ਚ ਭੱਠਿਆਂ ਦਾ ਚਿਮਨੀਆਂ ਚੱਲਦੀਆਂ ਨੇ, ਉਹਨੂੰ ਰੋਕਣ। ਇੱਥੇ ਤਾਂ ਅਨੇਕਾਂ ਬਿਮਾਰੀਆਂ ਫੈਲ ਰਹੀਆਂ। ਅਗਲੀ ਗੱਲ, ਕਿਸਾਨ ਔਰ ਮਜ਼ਦੂਰ ਸਰਕਾਰ ਦੀਆਂ ਨੀਤੀਆਂ ਦੀ ਵਜ੍ਹਾ ਕਰਕੇ ਕਰਜ਼ੇ ਦੇ ਜਾਲ 'ਚ ਫਸਿਆ। ਸਾਡੀ ਮੰਗ ਹੈ ਵੀ ਇਹ ਤੁਸੀਂ ਹਰ ਸਾਲ ਢਾਈ ਤੋਂ ਤਿੰਨ ਲੱਖ ਕਰੋੜ ਕਾਰਪੋਰੇਟ ਹਾਊਸਿਸ ਦਾ ਗਿਣਤੀ ਮਿਣਤੀ ਦੇ ਜਿਹੜੇ ਹੱਥਾਂ ਦੇ ਪੋਟਿਆਂ ਤੇ ਗਿਣੇ ਜਾਣ ਵਾਲੇ ਨੇ, ਉਹਨਾਂ ਦਾ ਕਰਜ਼ਾ ਮਾਫ ਕਰ ਦਿਓ। ਤਾਂ ਦੇਸ਼ ਦਾ ਸਰਮਾਇਆ ਤਾਂ ਇਹ ਪੈਦਾ ਕਰਦੇ ਨੇ, ਤੇ ਇਹਨਾਂ ਦਾ ਕਰਜ਼ਾ ਕਰਜ਼ੇ ਤੇ ਲਕੀਰ ਕਿਉਂ ਨਹੀਂ ਫਿਰਦੀ? ਇਹ ਇਹ ਮਾਫੀ, ਅਸੀਂ ਮਾਫੀ ਸ਼ਬਦ ਨਹੀਂ ਵਰਤਦੇ, ਇਹਨਾਂ ਦਾ ਕਸੂਰ ਕੋਈ ਨਹੀਂ, ਸਰਕਾਰ ਦੀਆਂ ਨੀਤੀਆਂ ਗਲਤ ਨੇ। ਤੁਸੀਂ ਮੈਨੂੰ ਦੱਸੋ, ਜਦੋਂ ਭਾਅ ਮਿਥਣਾ, ਇਹਨਾਂ ਨੇ ਪਾਬੰਦੀ ਲਾਈ ਹੈ ਕਮਿਸ਼ਨ ਦੇ ਉੱਤੇ ਵੀ ਜੇ ਕਾਸਟ ਆਫ ਲਿਵਿੰਗ ਵਧੂਗੀ ਫਿਰ ਭਾਅ ਨਹੀਂ ਵਧਾਉਣਾ। ਕਾਸਟ ਆਫ ਲਿਵਿੰਗ ਤਾਂ ਡੀਜ਼ਲ ਦਾ ਰੇਟ ਵਧਾ ਦਿਓ ਤਾਂ ਟਰਾਂਸਪੋਰਟ ਕਾਸਟ ਵੱਧ ਜਾਂਦੀ ਹੈ, ਫਿਰ ਵੀ ਵੱਧ ਜਾਂਦੀ ਹੈ। ਕਸੂਰ ਕਿਸਾਨ ਨੂੰ, ਸਜ਼ਾ ਕਿਸਾਨ ਨੂੰ ਦੇਣੀ ਹੈ। ਇਸੇ ਤਰ੍ਹਾਂ ਕਹਿੰਦੇ ਇੰਡਸਟਰੀਅਲ ਕਾਸਟ ਸਟਰਕਚਰ ਦਾ ਖਿਆਲ ਰੱਖਣਾ, ਕਿਸਾਨ ਦੀ ਡਿਊਟੀ ਹੈ ਇੰਡਸਟਰੀ ਦਾ ਖਿਆਲ ਰੱਖੇ, ਸਰਕਾਰ ਦੀ ਡਿਊਟੀ ਹੈ ਇੰਪੋਰਟ ਐਕਸਪੋਰਟ ਪ੍ਰਭਾਵਿਤ ਨਾ ਹੋਏ, ਇੰਟਰਨੈਸ਼ਨਲ ਪ੍ਰਾਈਸ ਦਾ ਖਿਆਲ ਰੱਖਣਾ। ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਉਹ ਸਾਡੇ ਸਿਰ ਪਾ ਕੇ ਸਾਡਾ ਭਾਅ ਘੱਟ ਰੱਖਿਆ ਜਾਂਦਾ। ਅਸੀਂ ਆਪਣਾ ਘਰ ਚਲਾਉਣਾ, ਜੇ ਮੇਰੇ ਮੇਰੇ ਅਸਲੀ ਖਰਚਿਆਂ ਦੇ ਵਿੱਚੋਂ ਕੱਟ ਲੱਗ ਗਿਆ ਤਾਂ ਮੈਂ ਕਰਜ਼ਾ ਲੈ ਕੇ ਘਰ ਚਲਾਊਂ। ਕਰਜ਼ਾ ਚੜਿਆ ਇਹਨਾਂ ਦੀ ਵਜ੍ਹਾ ਕਰਕੇ, ਤੇ ਅੱਜ ਇਹ ਕਾਰਪੋਰੇਟਸ ਨੂੰ ਤਾਂ ਦੇਸ਼ ਲੁਟਾਈ ਜਾਂਦੇ ਨੇ, ਸਾਡਾ ਸਾਡਾ ਕੌਣ ਕਰੂ ਬਈ?
ਰਾਜੇਵਾਲ ਜੀ, ਤੁਸੀਂ ਕੇਂਦਰ ਸਰਕਾਰ ਦੀ ਗੱਲ ਕਰ ਰਹੇ ਹੋ, ਕਾਰਪੋਰੇਟਸ ਨੂੰ ਦੇਸ਼ ਲਟਾ ਰਹੇ ਨੇ। ਪੰਜਾਬ ਸਰਕਾਰ ਤੇ ਇੰਨਾ ਭਰੋਸਾ ਨਹੀਂ ਤੁਹਾਨੂੰ? ਕਿਉਂਕਿ ਉਹ ਕਹਿ ਰਹੀ ਹੈ ਕਿ ਅਸੀਂ ਪੈਰਵੀ ਕਰਾਂਗੇ, ਅਸੀਂ ਅੱਜ ਜਦ ਮੀਟਿੰਗ ਹੋਏਗੀ ਤਾਂ ਅਸੀਂ ਵੀ ਆਪਣੀ ਗੱਲ ਰੱਖਾਂਗੇ। ਮੁੱਖ ਮੰਤਰੀ ਪਹਿਲਾਂ ਕਹਿ ਚੁੱਕੇ ਨੇ ਅਸੀਂ ਪਾਣੀ ਦਾ ਹੱਕ ਜਿਹੜਾ ਹੈ ਉਹ ਨਹੀਂ ਜਾਣ ਦੇਵਾਂਗੇ।
ਮੁੱਖ ਮੰਤਰੀ ਗਲਤ ਸਟੈਂਡ ਲੈ ਰਹੇ ਨੇ। ਅੱਜ ਇੱਕ ਮੰਤਰੀ ਨੇ ਮੇਰੇ ਨਾਲ ਗੱਲ ਕੀਤੀ ਪੰਜਾਬ ਸਰਕਾਰ ਦੇ, ਉਹਦੇ ਰਾਹੀਂ ਮੈਂ ਚੀਫ ਮਿਨਿਸਟਰ ਨੂੰ ਆਗਾਹ ਕੀਤਾ ਵੀ ਤੂੰ ਗਲਤ ਸਟੈਂਡ ਲੈ ਰਿਹਾ, ਤੂੰ ਜਿਹੜਾ ਕਹਿ ਰਿਹਾ ਵੀ ਸਾਨੂੰ ਟ੍ਰਿਬਿਊਨਲ ਦੇ ਦਿਓ, ਟ੍ਰਿਬਿਊਨਲ ਤਾਂ ਤਾਂ ਹੁੰਦਾ ਜੇ ਇੰਟਰਸਟੇਟ ਰਿਵਰਸ ਹੋਣ, ਸਾਡਾ ਝਗੜਾ ਹੋਵੇ ਕਿਸੇ ਸੂਬੇ ਨਾਲ। ਦਰਿਆਵਾਂ ਦੇ ਮਾਲਕ ਤਾਂ ਅਸੀਂ ਹਾਂ। ਜੇ ਟ੍ਰਿਬਿਊਨਲ ਲੈ ਲਿਆ, ਅੱਗੇ ਵੀ ਟ੍ਰਿਬਿਊਨਲ ਲੈ ਲੈ ਕੇ ਦੇਖ ਲਏ, ਸਾਡਾ ਪਾਣੀ ਹਰ ਵਾਰੀ ਖੋਹ ਕੇ ਦਿੱਤਾ ਸੀ, ਟ੍ਰਿਬਿਊਨਲ ਕਾਹਦਾ? ਅੱਜ ਉਹਨੂੰ ਕਿਹਾ ਮੈਂ, ਮੈਨੂੰ ਮੇਰੇ ਕੋਲ ਆ ਗਿਆ ਜਵਾਬ ਮੁੜ ਕੇ ਵੀ ਅਸੀਂ ਚੀਫ ਮਿਨਿਸਟਰ ਨੂੰ ਪਹੁੰਚਾਤੀ ਗੱਲ ਤੁਹਾਡੀ। ਮੈਂ ਉਹਨੂੰ ਕਿਹਾ ਸਟੈਂਡ ਬਦਲ, ਇਹ ਪੰਜਾਬ ਦੇ ਹਿੱਤ 'ਚ ਨਹੀਂ, ਟ੍ਰਿਬਿਊਨਲ ਬਿਲਕੁਲ ਨਹੀਂ ਮੰਗਣਾ। ਦੂਸਰੀ ਗੱਲ ਉਹਨੂੰ ਇਹ ਵੀ ਕਿਹਾ, ਹਰਿਆਣੇ ਵਾਲੇ ਕਹਿੰਦੇ ਨੇ ਜੀ ਅਸੀਂ ਆਪਣੇ ਹਿੱਸੇ ਦੀ S Y L ਬਣਾ ਲਈ। ਇਸ ਭਲੇ ਮਾਨਸ ਨੂੰ ਪਤਾ ਨਹੀਂ, ਅੱਜ ਮੈਂ ਦੱਸਿਆ, ਜਦੋਂ ਕੋਈ ਨਹਿਰ ਕੱਢਣੀ ਹੁੰਦੀ ਹੈ ਨਾ ਜਿਹਦਾ ਦੂਜੇ ਸੂਬੇ ਨਾਲ ਸੰਬੰਧ ਹੋਵੇ ਤਾਂ ਉਸ ਸੂਬੇ ਦੀ ਕੰਸੈਂਟ ਜ਼ਰੂਰੀ ਹੈ, ਤੇ ਜਿਹੜਾ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਹੈ ਉਹਦੀ ਮਨਜ਼ੂਰੀ ਜ਼ਰੂਰੀ ਹੈ। ਨਾ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਤੋਂ ਮਨਜ਼ੂਰੀ ਲਈ, ਨਾ ਪੰਜਾਬ ਤੋਂ ਕੰਸੈਂਟ ਲਈ, ਆਪਣੇ ਸੂਬੇ 'ਚ ਪੱਟੀ ਜਾਣ ਨਹਿਰਾਂ।
ਇਹੀ ਇਹੀ ਕਾਰਨ ਹੈ ਤੁਸੀਂ ਇੱਥੇ ਲਿਖਿਆ ਹੋਇਆ ਹੈ ਰਿਵਿਊ ਪੰਜਾਬ ਵਾਟਰ ਰਿਕਾਰਡਸ, ਜੋ ਕੁਝ ਹੋਇਆ ਸੀਗਾ ਪਹਿਲਾਂ ਉਹ ਰਿਵਿਊ ਕੀਤਾ ਜਾਏ, ਖਾਰਜ।
ਉਹ ਉਹ ਤਾਂ ਗੈਰ ਕਾਨੂੰਨੀ ਹੈ। ਉਹ ਉਹ ਇਸ ਕਰਕੇ ਸਾਡੀ ਭਾਰਤ ਸਰਕਾਰ ਬੰਗਲਾਦੇਸ਼ ਨਾਲ ਗੰਗਾ ਦੇ ਪਾਣੀ ਦਾ ਜਿਹੜਾ ਸਮਝੌਤਾ, ਉਹਨੂੰ ਰਿਵਿਊ ਕਰਨ ਲੱਗੀ ਹੈ ਪੱਚੀ ਸਾਲਾਂ ਬਾਅਦ। ਸਾਡੇ ਸਮਝੌਤਾ ਨੂੰ ਰਿਵਿਊ ਕੌਣ ਕਰੂਗਾ ਜੀ? ਇਹ ਕੋਈ ਪਰਮਨੈਂਟ ਤਾਂ ਹੁੰਦੇ ਨਹੀਂ ਸਮਝੌਤੇ।
ਕਿਉਂਕਿ ਉਸ ਸਮੇਂ ਪਾਣੀ ਕੁਝ ਸੀਗਾ, ਹੁਣ ਲੈਵਲ ਕੁਝ ਹੋਰ ਹੈ, ਤਾਂ ਰਿਵਿਊ ਹੋਣਾ ਚਾਹੀਦਾ।
ਇਹ ਤੋਂ ਬਿਨਾਂ ਇੱਕ ਗੱਲ ਗਲਤ ਇੱਥੇ ਹੋਈ ਹੈ, ਕੇਂਦਰ ਸਰਕਾਰ ਹਮੇਸ਼ਾ ਬੇਈਮਾਨ ਰਿਹਾ, ਉਹ ਇਹ ਰਿਹਾ ਵੀ ਜਦੋਂ ਇਹਨਾਂ ਨੇ ਪਿਛਲੀ ਵਾਰੀ ਲਾਸਟ ਪਾਣੀ ਵੰਡਿਆ, ਇਹਨਾਂ ਨੇ ਐਜ਼ੰਪਸ਼ਨ ਦੇ ਉੱਤੇ ਸਤਾਰਾਂ ਪੁਆਇੰਟ ਸਤਾਰਾਂ ਐਮਐਫ ਕਹਿਤਾ, ਜਦਕਿ ਪਾਣੀ ਅਸਲ ਵਿੱਚ ਤੇਰਾਂ ਐਮਐਫ ਹੈ। ਜਿਹੜਾ ਚਾਰ ਐਮਐਫ ਕਾਗਜ਼ਾਂ ਦੇ ਵਿੱਚ ਵਧਾਇਆ, ਉਹ ਘਾਟਾ ਤਾਂ ਪੰਜਾਬ ਨੂੰ ਪੈ ਗਿਆ ਨਾ। ਹਰਿਆਣੇ ਵਾਲੇ ਵੀ ਆਪਣਾ ਲੈ ਗਏ, ਰਾਜਸਥਾਨ ਵਾਲੇ ਵੀ ਲੈ ਗਏ। ਜਿਹੜਾ ਚਾਰ ਐਮਐਫ ਪਾਣੀ ਹੈ ਹੀ ਨਹੀਂ, ਤੁਸੀਂ ਕਾਗਜ਼ਾਂ 'ਚ ਵੰਡ ਕੇ ਉਹਨਾਂ ਨੂੰ ਦੇ ਦਿੱਤਾ।
ਰਾਜੇਵਾਲ ਜੀ, ਤੁਸੀਂ ਮੰਗ ਪੱਤਰ ਲੈ ਕੇ ਆਏ ਹੋ, ਮਨੀ ਮੰਗਾਂ ਪੂਰੀਆਂ ਕਿਵੇਂ ਕਰਾਉਂਗੇ? ਕਿਉਂਕਿ ਅੱਗੇ ਤਾਂ ਪੁਲਿਸ ਜਾਣ ਨਹੀਂ ਦੇਗੀ। ਕੀ ਕੋਈ ਡੈਲੀਗੇਸ਼ਨ ਅੱਗੇ ਜਾਏਗਾ, ਕਿਵੇਂ ਹੋਏਗਾ?
ਉਹ ਉਹ ਦੇਖਾਂਗੇ ਕੀ ਕਰਦੀ ਹੈ ਸਰਕਾਰ। ਸਾਨੂੰ ਅਸੀਂ ਵਿਰੋਧ ਕਰਨ ਆਏ ਆ, ਜਿਹੜੀ ਅੱਜ ਟੀਮ ਆਈ ਹੈ ਉਹਨਾਂ ਨੂੰ ਕਹਿਣ ਆਏ ਆ ਵੀ ਤੁਸੀਂ ਚੰਗਾ ਨਹੀਂ ਕੀਤਾ ਅੱਜ ਦੇ ਦਿਨ ਆ ਕੇ। SYL ਦਾ ਮੁੱਦਾ ਐਸਾ ਸੇਧਾ ਤੱਕੜ ਹੈ ਜਿਹਨੇ ਪੰਜਾਬ ਦਾ ਬਹੁਤ ਖੂਨ ਪੀ ਲਿਆ। ਇਹ SYL ਦੀ ਵਜ੍ਹਾ ਕਰਕੇ ਆਪਰੇਸ਼ਨ ਬਲੂ ਸਟਾਰ ਹੋਇਆ, ਆਪਰੇਸ਼ਨ ਬਲੈਕ ਥੰਡਰ ਹੋਇਆ, ਤੀਹ ਸਾਲ ਸਾਡੇ ਨੌਜਵਾਨ ਹਜ਼ਾਰਾਂ ਮੁੰਡੇ ਮਰੇ। ਉਹੀ SYL ਤੁਸੀਂ ਫੇਰ ਛੇੜ ਲਿਆ ਰਾਗ। ਇਹ ਪੰਜਾਬ ਪੰਜਾਬ ਨਹੀਂ, ਦੇਸ਼ ਦੇ ਹਿੱਤ ਵਿੱਚ ਨਹੀਂ ਹੈ, ਇਹਦਾ ਵਿਰੋਧ ਕਰਨ ਆਏ ਹਾਂ।
ਤੇ ਅੱਗੇ ਫਿਰ ਕਿਵੇਂ ਵਧੋਗੇ, ਅੱਗੇ ਕਿਵੇਂ ਕਰੋਗੇ?
ਹਾਂ, ਚੱਲਾਂਗੇ। ਤੂੰ ਹਾਲੇ ਹਾਲੇ ਤਾਂ ਧੁੰਦ ਸੀ, ਧੁੰਦ ਕਰਕੇ ਲੋਕ ਬਹੁਤ ਲੇਟ ਹੋ ਗਏ। ਹਾਲੇ ਮੈਨੂੰ ਮੇਰੇ ਨਾਲ ਟੈਲੀਫੋਨ ਆ ਰਹੇ ਨੇ, ਸੰਗਰੂਰ ਜ਼ਿਲ੍ਹਾ ਹਾਲੇ ਪਿੱਛੇ ਹੈ, ਪਟਿਆਲੇ ਵਾਲੇ ਪਿੱਛੇ ਨੇ, ਹਾਲੇ ਸਾਰੇ ਆ ਰਹੇ ਨੇ, ਆ ਰਹੇ ਨੇ ਸਾਰਿਆਂ ਨੂੰ ਫਿਰ ਤੁਰਾਂਗੇ।
ਬਿਲਕੁਲ ਜੀ, ਅੱਗੇ ਤੁਰਾਂਗੇ, ਅੱਗੇ ਵਧਾਂਗੇ। ਪਰ ਨਾਲ ਦੇ ਨਾਲ ਬਲਬੀਰ ਸਿੰਘ ਰਾਜੇਵਾਲ ਕਿਸਾਨ ਆਗੂ ਆਪਣੀ ਮੰਗਾਂ ਜਿਹੜੀਆਂ ਨੇ ਉਹ ਰੱਖਦੇ ਨਜ਼ਰ ਆਏ ਨੇ ਕਿ ਆਖਿਰਕਾਰ ਕੀ ਕੁਝ ਮੰਗਾਂ ਜਿਹੜੀਆਂ ਨੇ ਉਹ ਹੋਣਗੀਆਂ, ਚਾਹੇ ਪੰਜਾਬ ਦੇ ਰੈਪੀਨੀਅਨ ਲਾਜ਼ ਦੀ ਗੱਲ ਕਰ ਲਈਏ ਜਾਂ ਫਿਰ ਜਿਸ ਤਰੀਕੇ ਨਾਲ ਦੱਸ ਰਹੇ ਨੇ ਕਿ ਸਤਾਰਾਂ ਜਿਹੜਾ ਉਹ ਦਿਖਾਤਾ ਗਿਆ ਕਿ ਪਾਣੀ ਦਾ ਲੈਵਲ ਹੈਗਾ, ਪਰ ਜਿਹੜਾ ਹੈਗਾ ਉਹ ਤੇਰਾਂ ਹੈ, ਚਾਰ ਜਿਹੜਾ ਕਾਗਜ਼ਾਂ 'ਤੇ ਦਿਖਾਤਾ ਗਿਆ। ਇੱਕ ਪਾਸੇ ਹਰਿਆਣੇ ਨੇ ਆਪਣੀ ਨਹਿਰ ਦਾ ਨਿਰਮਾਣ ਕਰਨਾ ਸ਼ੁਰੂ ਕਰਤਾ, ਜਦ ਕਿ ਪਰਮਿਸ਼ਨ ਜਿਹੜੀ ਦੂਜੇ ਸੂਬੇ ਤੋਂ ਨਹੀਂ।